ਬਖਸ਼ ਬੰਦੇ ਕੋ ਅਬ ਕੀ ਬਾਰ ਬਖਸ਼ ਬੰਦੇ ਕੋ, ਬਾਹਰ ਨ ਪਾਜਲ ਫੇਰਾ, ਬਾਹਰ ਨ ਪਾਜਲ ਫੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ, ਅਬ ਕੀ ਬਾਰ ਬਖਸ਼ ਬੰਦੇ ਕੋ। ਦੇਹੀ ਗਾਵਾ ਜੀਉ ਤਰ ਮਹਿਤੋ, ਬਸ ਹੈ ਪੰਚ ਕਿਰਸਾਨਾ। ਦੇਹੀ ਗਾਵਾ ਜੀਉ ਤਰ ਮਹਿਤੋ, ਬਸ ਹੈ ਪੰਚ ਕਿਰਸਾਨਾ। ਨੈਨੂ ਨਕਟੂ ਸ਼ਰਵਨੂ ਰਸ ਪਤ, ਇੰਦਰੀ ਕਹਿਆ ਨ ਮਾਨਾ। ਨੈਨੂ ਨਕਟੂ ਸ਼ਰਵਨੂ ਰਸ ਪਤ, ਇੰਦਰੀ ਕਹਿਆ ਨ ਮਾਨਾ, ਇੰਦਰੀ ਕਹਿਆ ਨ ਮਾਨਾ, ਇੰਦਰੀ ਕਹਿਆ ਨ ਮਾਨਾ। ਅਬ ਕੀ ਬਾਰ ਬਖਸ਼ ਬੰਦੇ ਕੋ, ਅਬ ਕੀ ਬਾਰ ਬਖਸ਼ ਬੰਦੇ ਕੋ। ਬਾਬਾ ਅਬ ਨਾ ਬਸੋਏ ਗਾਓ, ਅਬ ਨਾ ਬਸੋਏ ਗਾਓ।
ਬਾਬਾ ਅਬ ਨਾ
ਬਸੋ ਇਹ ਗਾਉ। ਕਰੀ ਕਰੀ ਕਾ ਲੇਖਾ ਮਾਗੈ, ਮਾਗੈ। ਕਾਇਤ ਚੇਤੁ ਨਾਉ, ਕਾਇਤ ਚੇਤੁ ਨਾਉ। ਬਾਬਾ ਅਬ ਨਾ ਬਸੋ ਇਹ ਗਾਉ, ਅਬ ਨਾ ਬਸੋ ਇਹ ਗਾਉ। ਕਰੀ ਕਰੀ ਕਾ ਲੇਖਾ ਮੰਗੈ, ਕਾਇਥ ਚੇਤੂ ਨਾਉ। ਕਰੀ ਕਰੀ ਕਾ ਲੇਖਾ ਮੰਗੈ, ਕਾਇਥ ਚੇਤੂ ਨਾਉ, ਕਾਇਥ ਚੇਤੂ ਨਾਉ, ਕਾਇਥ ਚੇਤੂ ਨਾਉ। ਅਬ ਕੀ ਬਾਰ ਬਖਸ਼ ਬੰਦੇ ਕੋ, ਅਬ ਕੀ ਬਾਰ ਬਖਸ਼ ਬੰਦੇ ਕੋ। ਧਰਮ ਰਾਏ ਜਬ ਲੇਖਾ ਮੰਗੈ, ਬਾਕੀ ਨਿਕਸੀ ਪਾਰੀ। ਧਰਮ ਰਾਏ ਜਬ ਲੇਖਾ ਮੰਗੈ, ਬਾਕੀ ਨਿਕਸੀ ਪਾਰੀ। ਪੰਚ ਕਿਰਸਾਨ ਭਾਗ ਗਏ, ਲੈ ਬਾਧਿਓ ਜੀਉ ਦਰਬਾਰੀ।
ਪੰਚ ਕਿਰਸਾਨ ਭਾਗ ਗਏ, ਲੈ ਬਾਧਿਓ ਜੀਉ ਦਰਬਾਰੀ, ਲੈ ਬਾਧਿਓ ਜੀਉ ਦਰਬਾਰੀ, ਲੈ ਬਾਧਿਓ ਜੀਉ ਦਰਬਾਰੀ। ਅਬ ਕੀ ਬਾਰ ਬਖਸ਼ ਬੰਦੇ ਕੋ, ਅਬ ਕੀ ਬਾਰ ਬਖਸ਼ ਬੰਦੇ ਕੋ। ਕਹਿ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰ ਹੋ ਨਿਬੇਰਾ। ਕਹਿ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰ ਹੋ ਨਿਬੇਰਾ, ਬਾਹਰ ਨ ਪਾਜ ਫੇਰਾ, ਬਾਹਰ ਨ ਪਾਜ ਫੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ, ਅਬ ਕੀ ਬਾਰ ਬਖਸ਼ ਬੰਦੇ ਕੋ, ਬਾਹਰ ਨਾ ਪੌਜ ਫੇਰਾ, ਬਾਹਰ ਨਾ ਫੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ, ਅਬ ਕੀ ਬਾਰ ਬਖਸ਼ ਬੰਦੇ ਕੋ, ਬਖਸ਼ ਬੰਦੇ ਕੋ, ਬਖਸ਼ ਬੰਦੇ ਕੋ। ਭਗਤ ਕਬੀਰ ਜੀ ਇਸ ਪਾਵਨ ਸ਼ਬਦ ਦੇ ਅੰਦਰ ਗੁਰੂ ਚਰਨਾਂ ਦੇ ਵਿੱਚ ਅਰਜ਼ ਕਰ ਰਹੇ ਨੇ ਕਿ ਪਾਤਸ਼ਾਹ ਕਿਰਪਾ ਕਰੋ, ਸਾਡੇ ਆਵਾਗੌਣ ਦੇ ਚੱਕਰਾਂ ਨੂੰ ਹੁਣ ਖਤਮ ਕਰ ਦੇਣਾ ਕਰੋ। ਹੁਣ ਅਸੀਂ ਇਸ ਸਰੀਰ ਦੇ ਵਿੱਚ ਵੀ ਨਹੀਂ ਆਉਣਾ ਚਾਹੁੰਦੇ।
ਅਸੀਂ ਗਰਭ ਜੂਨ ਦੇ ਵਿੱਚ ਆਉਣਾ ਹੀ ਨਹੀਂ ਚਾਹੁੰਦੇ, ਸਾਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣਾ ਕਰਿਓ। ਕਿਉਂਕਿ ਗੁਰੂ ਪਿਆਰਿਓ, ਸਭ ਤੋਂ ਮਾੜੀ ਜੂਨ ਗਰਭ ਦੀ ਜੂਨ ਮੰਨੀ ਜਾਂਦੀ ਹੈ। ਗੁਰੂ ਪਿਆਰਿਓ, ਪਾਤਸ਼ਾਹ ਜੀ ਇਹ ਸਮਝਾਉਂਦੇ ਨੇ ਕਿ ਭਾਈ ਜਦੋਂ ਗਰਭ ਦੇ ਵਿੱਚ ਬੱਚਾ ਪੁੱਠਾ ਲਟਕਿਆ ਹੁੰਦਾ ਹੈ ਨਾ, ਸਵਾਸ ਸਵਾਸ ਰੱਬ ਦੇ ਨਾਮ ਦੇ ਨਾਲ ਜੁੜਿਆ ਹੁੰਦਾ ਹੈ, ਕਿਉਂਕਿ ਉਦੋਂ ਮੁਸ਼ਕਲ ਦੇ ਘੜੇ ਬਣੇ ਹੁੰਦੇ ਐ। ਗੁਰੂ ਪਿਆਰੇ, ਜਦੋਂ ਕਿਤੇ ਸਾਡੇ ਤੇ ਮੁਸ਼ਕਲ ਬਣੇ, ਅਸੀਂ ਉਦੋਂ ਗੁਰੂ ਦੇ ਨਾਮ ਦੇ ਨਾਲ ਜੁੜਦੇ ਆ, ਨਹੀਂ ਤੇ ਸਾਨੂੰ ਰੱਬ ਦਾ ਨਾਮ ਭੁੱਲਿਆ ਰਹਿੰਦਾ ਹੈ। ਪਾਤਸ਼ਾਹ ਜੀ ਕਹਿੰਦੇ ਦੁਨਿਆਵੀ ਕੰਮਕਾਰ ਤੇ ਅਸੀਂ ਕਰਦੇ ਹੀ ਆ, ਉਹਨਾਂ ਦੇ ਤੋਂ ਬਿਨਾਂ ਵੀ ਸਾਡਾ ਗੁਜ਼ਾਰਾ ਨਹੀਂ ਹੋ ਸਕਦਾ, ਪਰ ਨਾਲ ਨਾਲ ਰੱਬ ਦੀ ਬੰਦਗੀ ਵੀ ਤੇ ਕਰਿਆ ਕਰ, ਜਿੰਨੇ ਤੇਰਾ ਅੰਤਲੇ ਸਮੇਂ ਭਲਾ ਕਰਨਾ ਹੈ। ਕਿਉਂਕਿ ਗੁਰੂ ਪਿਆਰਿਓ, ਕਲਯੁਗ ਦਾ ਭਿਆਨਕ ਸਮਾਂ ਏ ਤੇ ਸਾਡੇ ਜੀਵਾਂ ਦਾ ਵੀ ਇਹੀ ਸੁਭਾਅ ਬਣਿਆ ਏ। ਮਾਂ ਦੇ ਗਰਭ ਦੇ ਵਿੱਚ ਬੱਚਾ ਪੁੱਠਾ ਲਟਕਿਆ, ਸਵਾਸ ਸਵਾਸ ਰੱਬ ਦਾ ਨਾਮ ਜਪਦਾ ਹੈ ਕਿ ਪਾਤਸ਼ਾਹ ਮੈਨੂੰ ਇੱਕ ਵਾਰੀ ਇਸ ਗਰਭ ਨਰਕ ਦੇ ਵਿੱਚੋਂ ਕੱਢ ਦੇਣਾ ਕਰੋ, ਮੈਂ ਦੁਨੀਆ ਤੇ ਜਾ ਕੇ ਤੁਹਾਡਾ ਨਾਮ ਜਪਾਂਗਾ, ਬੰਦਗੀ ਕਰਾਂਗਾ। ਪਰ ਹੁੰਦਾ ਕੀ ਹੈ, ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਦੁਨੀਆ ਦੇ ਨਾਲ ਚਿੱਤ ਲੱਗ ਜਾਂਦਾ। ਕਿਵੇਂ ਲੱਗਦਾ ਹੈ? ਧੰਨ ਗੁਰੂ ਪਾਤਸ਼ਾਹ ਮਹਾਰਾਜ ਜੀ ਵਾਰ ਮਾਝ ਦੀ ਦੇ ਵਿੱਚ ਬੜਾ ਸੁੰਦਰ ਬਚਨ ਕਰਦੇ ਨੇ। ਬੰਦਾ ਆਪਣੀਆਂ ਅਵਸਥਾਵਾਂ ਤੋਂ ਗੁਜ਼ਰਦਾ ਹੋਇਆ ਦੁਨੀਆ ਤੋਂ ਚਲਿਆ ਜਾਂਦਾ ਹੈ, ਕਿਵੇਂ ਪਰਮੇਸ਼ਰ ਨੂੰ ਵਿਸਾਰਦਾ ਹੈ। ਕਹਿੰਦੇ ਇਹਦੇ ਉੱਪਰ 10 ਅਵਸਥਾਵਾਂ ਆਉਂਦੀਆਂ ਨੇ। ਪਹਿਲੀ ਅਵਸਥਾ ਏ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨਾ ਪੁੱਛੈ ਜਾਤ, ਸਤਵੇਂ ਸੰਝ ਕੀਆ ਕਰਵਾਸ, ਅੱਠਵੇਂ ਕ੍ਰੋਧ ਹੋਆ ਤਨ ਨਾਸ, ਨਾਵੈ ਧੌਲੇ ਉਭੇ ਸਾਹ, ਦਸਵੇਂ ਦੱਦਾ ਹੋਆ ਸੁਆਹ। ਇਹਨਾਂ 10 ਅਵਸਥਾਵਾਂ ਦੇ ਵਿੱਚੋਂ ਹੁੰਦਾ ਹੋਇਆ ਬੰਦਾ ਚਲਿਆ ਜਾਂਦਾ ਏ। ਇਹਦੇ ਵਿੱਚ ਰੱਬ ਦੀ ਬੰਦਗੀ ਕਰਨ ਦਾ ਤੇ ਸਮਾਂ ਹੀ ਨਹੀਂ ਨਾ ਮਿਲਿਆ, ਕਿਉਂਕਿ ਅਸੀਂ ਰੱਬ ਨੂੰ ਭੁਲਾਈ ਬੈਠੇ ਆ, ਜਿਹਨੇ ਸਾਡਾ ਅੰਤਲੇ ਸਮੇਂ ਭਲਾ ਕਰਨਾ ਹੈ। ਪਾਤਸ਼ਾਹ ਜੀ ਕਹਿੰਦੇ ਬੱਚਾ ਗਰਭ ਚੋਂ ਆਇਆ, ਉਦੋਂ ਹੀ ਰੱਬ ਦੇ ਨਾਲੋਂ ਲਿਵ ਟੁੱਟ ਗਈ। ਬੱਚਾ ਉੱਚੀ ਉੱਚੀ ਰੋਂਦਾ ਹੈ ਨਾ, ਅਸੀਂ ਸਾਰੇ ਖੁਸ਼ ਹੁੰਨੇ ਆ ਕਿ ਬੱਚਾ ਤੰਦਰੁਸਤ ਪੈਦਾ ਹੋਇਆ, ਪਰ ਗੁਰਬਾਣੀ ਕੀ ਬਚਨ ਕਰਦੀ ਹੈ? ਕਹਿੰਦੇ ਬੱਚੇ ਦੇ ਰੋਣ ਦਾ ਕਾਰਨ ਹੈ ਕਿ ਪਰਮੇਸ਼ਰ ਦੇ ਨਾਲੋਂ ਉਹਦੀ ਲਿਵ ਟੁੱਟ ਗਈ ਹੈ। ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਮਾਂ ਦੇ ਗਰਭ ਦੇ ਵਿੱਚ ਜਿੱਥੇ ਨਾਮ ਜਪਦਾ ਸੀ ਨਾ, ਉੱਥੇ ਤੇ ਪਰਮੇਸ਼ਰ ਭੋਜਨ ਆਪ ਪਹੁੰਚਾ ਰਿਹਾ ਸੀ।
ਕਿਉਂਕਿ ਜਦੋਂ ਰੱਬ ਦੀ ਬੰਦਗੀ ਦੇ ਨਾਲ ਜੁੜ ਜਾਈਏ ਨਾ, ਫਿਰ ਕਿਸੇ ਵੀ ਚੀਜ਼ ਦੀ ਚਿੰਤਾ ਨਹੀਂ ਰਹਿ ਜਾਂਦੀ। ਪਰਮੇਸ਼ਰ ਆਪ ਕਿਰਪਾ ਵਰਤਾਉਂਦਾ ਏ। ਮਾਂ ਦੇ ਗਰਭ ਦੇ ਵਿੱਚ ਬੱਚਾ ਕੁਝ ਅਲੱਗ ਤੇ ਨਹੀਂ ਨਾ ਲੈਂਦਾ, ਉਹਨੂੰ ਆਪਣੇ ਆਪ ਹੀ ਉਹਦੇ ਖਾਣੇ ਦੀ ਪੂਰਤੀ ਹੁੰਦੀ ਹੈ। ਮਾਂ ਦੇ ਗਰਭ ਦੇ ਵਿੱਚੋਂ ਆਪਣੇ ਆਪ ਹੀ ਉਹਦਾ ਪੇਟ ਭਰਦਾ ਏ। ਪਰ ਕਹਿੰਦੇ ਖਸਮ ਵਿਸਾਰ ਦੁਨੀ ਚਿੱਤ ਲਾਇਆ, ਜਦੋਂ ਗਰਭ ਚੋਂ ਨਿਕਲਿਆ ਦੁਨੀਆ ਦੇ ਨਾਲ ਚਿੱਤ ਕਿਵੇਂ ਲੱਗਾ? ਸਭ ਤੋਂ ਪਹਿਲਾਂ ਤ੍ਰਿਸ਼ਨਾ ਪੈਦਾ ਹੋਈ, ਭੁੱਖ ਲੱਗੀ ਜਦੋਂ ਮਾਂ ਦੇ ਗਰਭ ਦੇ ਵਿੱਚੋਂ ਨਿਕਲਿਆ। ਪਰ ਗੁਰੂ ਪਿਆਰੋ, ਪਰਮੇਸ਼ਰ ਨੇ ਸਾਡੇ ਹੀਲੇ ਪਹਿਲਾਂ ਹੀ ਕੀਤੇ ਹੋਏ ਨੇ। ਬੰਦੇ ਦੇ ਆਉਣ ਤੋਂ ਪਹਿਲਾਂ ਉਹਦੇ ਰਿਜ਼ਕ ਦਾ ਪ੍ਰਬੰਧ ਕਰ ਦਿੰਦਾ ਹੈ। ਪਹਿਲੋਂ ਦੇ ਤੈ ਰਿਜ਼ਕ ਸੰਬਾਹਾ, ਪਿੱਛੋਂ ਦੇ ਤੈ ਜੰਤ ਉਪਾਹਾ। ਪਹਿਲੋਂ ਰਿਜ਼ਕ ਦਾ ਪ੍ਰਬੰਧ ਕੀਤਾ, ਫਿਰ ਬੰਦੇ ਨੂੰ ਪੈਦਾ ਕੀਤਾ ਹੈ। ਪਹਿਲੀ ਤ੍ਰਿਸ਼ਨਾ ਲੱਗੀ ਹੈ ਮਾਂ ਦੇ ਦੁੱਧ ਦੀ ਕਿ ਮੇਰੇ ਭੁੱਖ ਦੀ ਪੂਰਤੀ ਹੋ ਜਾਵੇ। ਹੁਣ ਦੁੱਧ ਦੇ ਨਾਲ ਉਹਦੀ ਪ੍ਰੀਤੀ ਪੈ ਗਈ ਹੈ। ਦੂਜੇ ਮਾਏ ਬਾਪ ਕੀ ਸੁਧ, ਦੂਜੀ ਅਵਸਥਾ ਕਿਹੜੀ ਆਉਂਦੀ ਹੈ? ਜਦੋਂ ਬੱਚਾ ਅਜੇ ਛੋਟਾ ਹੀ ਹੁੰਦਾ, ਉਹਨੂੰ ਮਾਂ ਬਾਪ ਦਾ ਗਿਆਨ ਹੋ ਜਾਂਦਾ ਹੈ, ਮੇਰੀ ਮਾਂ ਹੈ ਤੇ ਮੇਰਾ ਬਾਪ ਹੈ। ਤੀਜੇ ਭਈਆ ਭਾਬੀ ਬੇਬ, ਜਿਉਂ-ਜਿਉਂ ਬੱਚਾ ਵੱਡਾ ਹੁੰਦਾ ਜਾਂਦਾ, ਉਹਨੂੰ ਅਸੀਂ ਆਪਣੀਆਂ ਰਿਸ਼ਤੇਦਾਰੀਆਂ ਦੱਸਦੇ ਹਾਂ ਕਿ ਭਾਈ ਆ ਤੇਰਾ ਭਰਾ ਆ, ਤੇਰੀ ਭਰਜਾਈ ਆ, ਤੇਰਾ ਮਾਮਾ, ਚਾਚਾ, ਤਾਇਆ, ਸਾਰਿਆਂ ਦੇ ਨਾਲ ਵਾਕਫੀ ਕਰਾਉਂਦੇ ਹਾਂ। ਉਦੋਂ ਵੀ ਨਾਮ ਦੇ ਨਾਲ ਜੁੜਨ ਦਾ ਸਮਾਂ ਨਹੀਂ ਲਿਆ ਜਾਂਦਾ। ਫਿਰ ਕਹਿੰਦੇ ਚੌਥੇ ਪਿਆਰ ਉਪੰਨੀ ਖੇਡ। ਚੌਥੀ ਅਵਸਥਾ ਕਿਹੜੀ ਆਈ? ਬਚਪਨ ਦੇ ਵਿੱਚ ਖੇਡ ਪਿਆਰੀ ਹੋ ਗਈ, ਖੇਡ ਦੇ ਨਾਲ ਪ੍ਰੀਤੀ ਲੱਗ ਗਈ, ਬੱਚਾ ਖੇਡਣ ਵਿੱਚ ਵਿਅਸਤ ਹੋ ਜਾਂਦਾ ਏ, ਉਦੋਂ ਵੀ ਰੱਬ ਦਾ ਨਾਮ ਭੁੱਲਿਆ ਰਹਿੰਦਾ ਏ। ਪੰਜਵੇਂ ਖਾਣ ਪੀਣ ਕੀ ਧਾਤ, ਥੋੜਾ ਬੱਚਾ ਹੋਰ ਵੱਡਾ ਹੋਇਆ, ਖਾਣ ਪੀਣ ਵਾਲੀਆਂ ਵਸਤਾਂ ਦੇ ਨਾਲ ਪ੍ਰੀਤੀ ਪੈ ਗਈ ਹੈ। ਛੇਵੇਂ ਕਾਮ ਨਾ ਪੁੱਛੈ ਜਾਤ, ਜਦੋਂ ਭਰ ਜਵਾਨੀ ਆਈ ਹੈ ਉਦੋਂ ਬੰਦੇ ਤੇ ਕਾਮ ਹਾਵੀ ਹੋ ਜਾਂਦਾ ਹੈ, ਉਹ ਆਪਣੇ ਸੱਜਣ ਮਿੱਤਰ ਬਣਾਉਂਦਾ ਹੈ। ਉਹ ਕੋਈ ਜਾਤ ਪਾਤ ਨਹੀਂ ਵੇਖਦਾ ਕਿਹਦੇ ਨਾਲ ਮੈਂ ਆਪਣੀ ਸੱਜਣਤਾਈ ਕਰਨੀ ਹੈ, ਕਿਹਦੇ ਨਾਲ ਨਹੀਂ ਕਰਨੀ। ਇਹ ਮੋਹ ਦੇ ਵਿੱਚ ਭਿੱਜਾ ਹੋਇਆ ਸਾਰੇ ਕਾਰਜ ਕਰਦਾ ਹੈ। ਫਿਰ ਜਦੋਂ ਜਵਾਨੀ ਦੀ ਅਵਸਥਾ ਆ ਗਈ, ਮਾਂ ਪਿਓ ਸੋਚਦੇ ਨੇ ਹੁਣ ਇਹਦਾ ਵਿਆਹ ਕਰ ਦਿੱਤਾ ਜਾਵੇ। ਸਤਵੇਂ ਸੰਝ ਕੀਆ ਘਰ ਵਾਸ, ਸਤਵੀਂ ਅਵਸਥਾ ਆਈ, ਆਨੰਦ ਕਾਰਜ ਹੋ ਗਏ, ਵਿਆਹ ਹੋ ਗਿਆ। ਤੇ ਗੁਰੂ ਪਿਆਰੇ, ਜਦੋਂ ਕਬੀਲਦਾਰੀ ਸਿਰ ਤੇ ਪੈਂਦੀ ਹੈ, ਬੰਦੇ ਦੀਆਂ ਚਿੰਤਾਵਾਂ ਹੋਰ ਵੱਧ ਜਾਂਦੀਆਂ, ਬੱਚਿਆਂ ਦੀਆਂ ਚਿੰਤਾਵਾਂ, ਪਰਿਵਾਰ ਦੀਆਂ ਚਿੰਤਾਵਾਂ। ਗੁਰੂ ਪਿਆਰਿਓ, ਚਿੰਤਾਵਾਂ ਦੇ ਵਿੱਚ ਬੰਦਾ ਬੜਾ ਵਿਅਸਤ ਰਹਿੰਦਾ ਹੈ। ਪਰਿਵਾਰ ਦੇ ਵਿੱਚ ਬੱਚਿਆਂ ਦੀ ਉਹਨੂੰ ਚਿੰਤਾ ਹੁੰਦੀ ਹੈ। ਕਹਿੰਦੇ ਅੱਠਵੇਂ ਕ੍ਰੋਧ ਹੋਆ ਤਨ ਨਾਸ, ਨਿੱਕੀ ਨਿੱਕੀ ਗੱਲ ਤੇ ਗੁੱਸਾ ਕਰ ਜਾਂਦਾ ਹੈ।
ਕਿਉਂਕਿ ਸਾਰੀ ਉਮਰਾਂ ਤੇ ਉਹਨੇ ਆਪਣੇ ਬੱਚਿਆਂ ਨੂੰ ਪਾਲਣ ਦੇ ਵਿੱਚ ਹੀ ਲੰਘਾਉਣੀ ਹੈ ਨਾ। ਹੁਣ ਕਦੇ ਕਿਸੇ ਚੀਜ਼ ਦੀ ਚਿੰਤਾ ਹੈ, ਕਦੇ ਕਿਸੇ ਦੀ ਚਿੰਤਾ ਹੈ। ਕ੍ਰੋਧ ਦੇ ਨਾਲ ਆਪਣੇ ਤਨ ਨੂੰ ਜਿਹੜਾ ਇਹਨਾਂ ਨਿਢਾਲ ਬਣਾ ਲੈਂਦਾ ਹੈ, ਕਮਜ਼ੋਰ ਕਰ ਲੈਂਦਾ ਹੈ। ਨੌਵੇਂ ਧੌਲੇ ਉੱਭੇ ਸਾਹ, ਫਿਰ ਕਹਿੰਦੇ ਅਵਸਥਾ ਆ ਗਈ ਬਜ਼ੁਰਗੀ ਦੀ, ਧੌਲੇ ਆ ਗਏ ਸਰੀਰ ਦੇ ਉੱਪਰ, ਦਾੜੇ ਦੇ ਕੇਸਾਂ ਤੇ ਧੌਲੇ ਆ ਗਏ। ਫਿਰ ਇਹਦੇ ਤੋਂ ਅੱਗੇ ਕੋਈ ਅਵਸਥਾ ਨਹੀਂ ਆਉਣੀ। ਦਸਵੇਂ ਦੱਦਾ ਹੁਆ ਸੁਆਹ। ਬਜ਼ੁਰਗੀ ਤੋਂ ਬਾਅਦ ਤੇ ਬੰਦੇ ਨੇ ਸੰਸਾਰ ਤੋਂ ਚੱਲਿਆ ਹੀ ਜਾਣਾ ਹੈ ਨਾ। ਇਹਨਾਂ ਅਵਸਥਾਵਾਂ ਦੇ ਵਿੱਚੋਂ ਗੁਜ਼ਰਦਾ ਹੋਇਆ ਜੀਵ ਮਾਤ ਲੋਕ ਤੋਂ ਚੱਲਿਆ ਜਾਂਦਾ ਏ, ਪਰ ਜਿਸ ਚੀਜ਼ ਨੇ ਸਾਡਾ ਭਲਾ ਕਰਨਾ ਹੈ ਉਹਦੇ ਨਾਲ ਅਸੀਂ ਪ੍ਰੀਤੀ ਪਾਉਣ ਦਾ ਯਤਨ ਹੀ ਨਹੀਂ ਕੀਤਾ। ਗੁਰੂ ਪਿਆਰਿਓ, ਜਿਸ ਦਿਨ ਸਾਨੂੰ ਇਹ ਸੋਝੀ ਆ ਗਈ ਕਿ ਭਾਈ ਨਾਮ ਤੋਂ ਬਿਨਾਂ ਸਾਡੇ ਨਾਲ ਕਿਸੇ ਨੇ ਨਹੀਂ ਜਾਣਾ, ਉਸ ਦਿਨ ਸਾਡਾ ਭਲਾ ਹੋਣ ਲੱਗ ਜਾਣਾ ਏ। ਲੋਕ ਵੀ ਸੁਖੀਆ ਹੋ ਜਾਣਾ ਤੇ ਪਰਲੋਕ ਵੀ ਸੁਹੇਲਾ ਹੋ ਜਾਣਾ ਏ, ਕਿਉਂਕਿ ਨਾਮ ਤੋਂ ਬਿਨਾਂ ਉੱਥੇ ਕਿਸੇ ਵਸਤੂ ਨੇ ਸਾਡੀ ਸਹਾਇਤਾ ਨਹੀਂ ਜੇ ਕਰਨੀ। ਉਹ ਬੜਾ ਵਿਖੜਾ ਪੈਂਡਾ ਜਿਹੜਾ ਬੰਦਿਆ ਤੈਨੂੰ ਇਕੱਲੇ ਨੂੰ ਤੈਅ ਕਰਨਾ ਪੈਣਾ। ਜਿਹ ਮਾਰਗ ਇਹੋ ਜਾਤ ਅਕੇਲਾ, ਤਹ ਹਰ ਨਾਮ ਸੰਗ ਹੋਤ ਸੁਹੇਲਾ। ਉੱਥੇ ਨਾਮ ਨੇ ਤੇਰੇ ਨਾਲ ਜਾਣਾ, ਦੁਨੀਆ ਨੇ ਤੇਰੇ ਨਾਲ ਨਹੀਂ ਜਾਣਾ। ਗੁਰੂ ਪਿਆਰਿਓ, ਜਦੋਂ ਜੀਵ ਦੀ ਮੌਤ ਹੁੰਦੀ ਹੈ ਨਾ, ਸਰੀਰ ਨੂੰ ਲੈ ਕੇ ਜਾਇਆ ਜਾਂਦਾ ਹੈ ਮੜੀਆਂ ਦੇ ਵਿੱਚ ਸੰਸਕਾਰ ਵਾਸਤੇ। ਭਗਤ ਕਬੀਰ ਜੀ ਇਹ ਬਚਨ ਕਰਦੇ ਨੇ, ਦੇਹੁਰੀ ਬੈਠੀ ਮਾਤਾ ਰੋਵੈ, ਖਟੀਆ ਲੈ ਗਏ ਭਾਈ। ਤੇਰੇ ਸਰੀਰ ਨੂੰ ਚੱਕ ਕੇ ਲੈ ਜਾਂਦੇ ਨੇ। ਮਾਂ ਵੈਰਾਗ ਕਰਦੀ ਹੈ ਦੇਹੁਰੀ ਦੇ ਵਿੱਚ ਬੈਠ ਕਰਕੇ, ਤੇ ਕਹਿੰਦੇ ਵੇਖ ਲੈ, ਤੇਰੇ ਸਰੀਰ ਦੇ ਨਾਲ ਸਾਰੇ ਰਿਸ਼ਤੇਦਾਰ ਹੋਣਗੇ, ਤੇਰੇ ਸਾਕ ਸੰਬੰਧੀ ਮਿੱਤਰ ਤੇਰੇ ਸਰੀਰ ਦੇ ਨਾਲ ਤੁਰੇ ਜਾਂਦੇ ਹੋਣਗੇ, ਪਰ ਸਰੀਰ ਦੇ ਨਾਲ ਹੀ ਉਹਨਾਂ ਦਾ ਸਾਥ ਹੈ। ਜਿਹੜਾ ਮਾਰਗ ਤੂੰ ਮੌਤ ਤੋਂ ਅਗਲੇਰਾ ਤੈਅ ਕਰਨਾ, ਉੱਥੇ ਇਹਨਾਂ ਨੇ ਤੇਰੇ ਨਾਲ ਥੋੜੀ ਜਾਣਾ ਹੈ। ਇਹ ਬਚਨ ਕਰਦੇ ਨੇ, ਲੱਟ ਛਟਕਾਏ ਤਿਰੀਆ ਰੋਵੈ, ਤਿਰੀਆ ਪਿਆਰ ਕਰਨ ਵਾਲੇ ਵੈਰਾਗ ਕਰਦੇ ਨੇ ਤੇਰੇ ਨਾਲ ਜਾਂਦੇ ਜਾਂਦੇ ਸਰੀਰ ਦੇ। ਹੰਸ ਅਕੇਲਾ ਜਾਏ, ਪਰ ਜਾਣਾ ਤੂੰ ਇਕੱਲੇ ਨੇ। ਅੱਗੇ ਜਿਹੜਾ ਮਾਰਗ ਤੂੰ ਇਕੱਲੇ ਨੇ ਤੈਅ ਕਰਨਾ, ਉੱਥੇ ਨਾਲ ਤੇਰੇ ਕਿਸੇ ਨੇ ਨਹੀਂ ਜਾਣਾ। ਕਿਉਂਕਿ ਦੁਨੀਆ ਤੇ ਜਦੋਂ ਮੌਤ ਹੁੰਦੀ ਹੈ, ਮੌਤ ਦੇ ਸਾਡੇ ਸਾਰੇ ਸਾਕ ਸੰਬੰਧੀ ਵੈਰਾਗ ਕਰਦੇ ਨੇ। ਪੁੱਤ ਭਾਈ ਭਾਤੀਜੇ ਰੋਵਹਿ, ਪ੍ਰੀਤਮ ਅਤ ਪਿਆਰੇ। ਪਰ ਕਹਿੰਦੇ ਅਸਲ ਦੇ ਵਿੱਚ ਕੀ ਹੈ, ਉਹਨਾਂ ਨੂੰ ਵੈਰਾਗ ਕਿਸ ਗੱਲ ਦਾ ਆਉਂਦਾ ਹੈ? ਤੇਰੇ ਗੁਣਾਂ ਕਰਕੇ, ਤੇਰੇ ਨਾਲ ਸਨੇਹ ਕਰਕੇ, ਤੇਰੇ ਨਾਲ ਪਿਆਰ ਕਰਕੇ ਉਹ ਰੋਂਦੇ ਨੇ, ਪਰ ਤੇਰੇ ਨਾਲ ਇਹਨਾਂ ਚੋਂ ਕੋਈ ਨਹੀਂ ਜਾ ਸਕਦਾ। ਭੈ ਰੋਵੈ ਗੁਣ ਸਾਰ ਸਮਾਲੇ, ਕੋ ਮਰੈ ਨਾ ਮੋਇਆ ਨਾਲੇ। ਤੇਰੇ ਨਾਲ ਕਿਸੇ ਨੇ ਨਹੀਂ ਜਾਣਾ। ਇੱਕ ਤੇ ਡਰ ਕਰਕੇ ਰੋਂਦੇ ਨੇ ਕਿ ਅਸੀਂ ਵੀ ਇੱਕ ਨਾ ਇੱਕ ਦਿਨ ਚਲੇ ਜਾਣਾ ਹੈ। ਕਿਉਂਕਿ ਗੁਰੂ ਪਿਆਰਿਓ, ਜ਼ਿਆਦਾ ਬੰਦੇ ਨੂੰ ਰੋਣ ਕਦੋਂ ਆਉਂਦਾ ਹੈ? ਜਦੋਂ ਕਿਸੇ ਦੀ ਮੌਤ ਤੇ ਜਾਂਦਾ ਹੈ ਨਾ। ਮੌਤ ਤੇ ਜਾ ਕੇ ਜਦੋਂ ਆਪਣਾ ਕੋਈ ਸਾਕ ਸੰਬੰਧੀ ਪਹਿਲਾਂ ਗਿਆ ਹੋਵੇ, ਉਹਦਾ ਚੇਤਾ ਆ ਜਾਵੇ ਤਾਂ ਜ਼ਿਆਦਾ ਰੋਣਾ ਬੰਦੇ ਨੂੰ ਆਉਂਦਾ ਹੈ।
ਜਾਂ ਜਿਸ ਆਦਮੀ ਨੇ ਸੰਸਾਰ ਤੋਂ ਜਿਹੜਾ ਚਲਿਆ ਗਿਆ ਉਹਦੇ ਨਾਲ ਮੋਹ ਲਗਾਅ ਹੋਵੇ ਤਾਂ ਰੋਂਦਾ ਏ। ਪਰ ਦੁਨੀਆ ਤੱਕ ਹੀ ਉਹਨਾਂ ਦਾ ਸਾਥ ਸੀਮਤ ਹੈ, ਅੱਗੇ ਇਹਨਾਂ ਦਾ ਸਾਥ ਨਹੀਂ ਜਾ ਸਕਦਾ। ਕਿਉਂਕਿ ਗੁਰੂ ਪਿਆਰਿਓ, ਦੁਨੀਆ ਦੇ ਉੱਪਰੋਂ ਕੇਵਲ ਤੇ ਕੇਵਲ ਨਾਮ ਨੇ ਤੇਰੇ ਨਾਲ ਜਾਣਾ ਏ। ਤਾਂ ਹੀ ਤੇ ਪਾਤਸ਼ਾਹ ਜੀ ਕਹਿੰਦੇ, ਅਜਹੂ ਸਮਝ ਕਛ ਬਿਗੜਿਓ ਨਾਹਨ, ਭਜ ਲੈ ਨਾਮ ਮੁਰਾਰ। ਅਜੇ ਵੀ ਕੁਝ ਨਹੀਂ ਵਿਗੜਿਆ, ਅਜੇ ਵੀ ਪਰਮੇਸ਼ਰ ਦੀ ਬੰਦਗੀ ਕਰ ਲੈ, ਅਜੇ ਵੀ ਕੁਝ ਨਹੀਂ ਤੇਰਾ ਸਮਾਂ ਬਤੀਤ ਹੋਇਆ, ਤੂੰ ਰੱਬ ਦੀ ਬੰਦਗੀ ਕਰੇਗਾ, ਇਹਦੇ ਨਾਲ ਹੀ ਤੇਰਾ ਭਲਾ ਹੋਵੇਗਾ। ਕਿਉਂਕਿ ਅਸਲ ਉਮਰਾਂ ਸਾਡੀ ਉਹੀ ਹੈ ਜਿਸ ਘੜੀ ਦੇ ਵਿੱਚ ਸਾਨੂੰ ਪ੍ਰਭੂ ਚੇਤੇ ਆਉਂਦਾ ਹੈ, ਪਰਮੇਸ਼ਰ ਦਾ ਨਾਮ ਚੇਤੇ ਆਉਂਦਾ ਹੈ। ਸਾਈ ਘੜੀ ਸੁਲੱਖਣੀ ਜਿਸ ਪ੍ਰਭ ਆਵੇ ਚਿੱਤ, ਉਹੀ ਘੜੀਆਂ ਸੁਲੱਖਣੀਆਂ ਨੇ ਜਿਸ ਘੜੀਆਂ ਦੇ ਵਿੱਚ ਸਾਨੂੰ ਰੱਬ ਦਾ ਨਾਮ ਚੇਤੇ ਆਉਂਦਾ। ਗੁਰੂ ਪਿਆਰੇ, ਉਦਾਸੀਆਂ ਕਰਦੇ ਕਰਦੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨਗਰ ਦੇ ਬਾਹਰ ਬੈਠੇ ਨੇ। ਨਗਰ ਦੀਆਂ ਕਬਰਾਂ ਦੇ ਵਿੱਚ ਕੀ ਤੱਕਦੇ ਨੇ? ਕਬਰਾਂ ਦੇ ਉੱਪਰ ਕਿਸੇ ਦੀ ਉਮਰ 2.5 ਸਾਲ ਲਿਖੀ, ਕਿਸੇ ਦੀ 5 ਸਾਲ, ਕਿਸੇ ਦੀ 7 ਸਾਲ, ਕਿਸੇ ਦੀ 6 ਮਹੀਨੇ, ਇਸ ਤਰੀਕੇ ਦੇ ਨਾਲ ਉਮਰਾਂ ਲਿਖੀਆਂ। ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਮਰਦਾਨਿਆ, ਲੱਗਦਾ ਇਸ ਨਗਰ ਦੇ ਬੱਚੇ ਜ਼ਿਆਦਾ ਚੜ੍ਹਾਈ ਕੀਤੇ ਨੇ। ਕਹਿੰਦੇ ਚਲੋ ਨਗਰ ਦੇ ਵਿੱਚ ਜਾ ਕੇ ਪੁੱਛਨੇ ਆ ਕੀ ਗੱਲ ਹੋਈ ਹੈ, ਛੋਟੀ ਉਮਰਾਂ ਦੇ ਵਿੱਚ ਹੀ ਸਾਰੇ ਚਲੇ ਗਏ ਨੇ ਜਿਹੜੀਆਂ ਇੰਨੀਆਂ ਕੁ ਉਮਰਾਂ ਲਿਖੀਆਂ ਨੇ। ਤੇ ਜਦੋਂ ਨਗਰ ਦੇ ਵਿੱਚ ਗਏ ਨਾ, ਕੀ ਤੱਕਦੇ ਨੇ, ਉੱਥੇ ਸਾਰੇ ਹੀ ਸਿਆਣੇ ਬੈਠੇ ਹੋਏ ਨੇ, ਸਾਰੇ ਤੁਰੇ ਫਿਰਦੇ ਨੇ, ਬਜ਼ੁਰਗ ਅਵਸਥਾ ਵਾਲੇ ਵੀ। ਤੇ ਗੁਰੂ ਪਿਆਰੇ ਉੱਥੇ ਜਾ ਕੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਸਿੱਖੋ, ਕੀ ਗੱਲ ਹੋਈ, ਤੁਹਾਡੇ ਨਗਰ ਦੇ ਵਿੱਚ ਕੋਈ ਜਵਾਨ ਚੜ੍ਹਾਈ ਨਹੀਂ ਕੀਤਾ, ਕੋਈ ਬਜ਼ੁਰਗ ਚੜ੍ਹਾਈ ਨਹੀਂ ਕਰਦਾ, ਇਹ ਛੋਟੇ ਛੋਟੇ ਉਮਰ ਦੇ ਬੱਚੇ ਹੀ ਇਸ ਸਾਲ ਦੇ ਵਿੱਚ ਚੜ੍ਹਾਈ ਕਰ ਗਏ, ਕੀ ਗੱਲ ਹੋਈ ਹੈ? ਕਹਿਣ ਲੱਗੇ, ਐ ਫਕੀਰ ਜੀ, ਇਹ ਜੋ ਤੁਸੀਂ ਉਮਰਾਂ ਕਬਰਾਂ ਦੇ ਉੱਪਰ ਸਾਡੀਆਂ ਵੇਖੀਆਂ ਨੇ ਨਾ, ਇਹ ਸਾਡੀਆਂ ਅਸਲ ਉਮਰਾਂ ਨਹੀਂ ਹੈ। ਕਹਿੰਦੇ ਫੇਰ? ਕਹਿੰਦੇ ਜਿਸ ਸਮੇਂ ਅਸੀਂ ਨਾਮ ਜਪਦੇ ਹਾਂ, ਸਮਾਂ ਨੋਟ ਕਰ ਲਿਆ ਜਾਂਦਾ ਹੈ। ਜਿਸ ਦਿਨ ਜੀਵ ਸੰਸਾਰ ਤੋਂ ਜਾਂਦਾ ਹੈ, ਉਹਦਾ ਨੋਟ ਕੀਤਾ ਹੋਇਆ ਸਮਾਂ ਸਾਰਾ ਜਮ੍ਹਾਂ ਕਰਕੇ ਜਿੰਨੇ ਮਹੀਨੇ ਜਿੰਨੇ ਸਾਲ ਬਣਦੇ ਹੋਣ, ਉਹ ਉਮਰਾਂ ਅਸੀਂ ਕਬਰਾਂ ਦੇ ਉੱਪਰ ਲਿਖਦੇ ਹਾਂ, ਕਿਉਂਕਿ ਇਹੀ ਸਾਡੀ ਅਸਲ ਉਮਰ ਹੈ ਜਿਸ ਉਮਰ ਦੇ ਵਿੱਚ ਅਸੀਂ ਨਾਮ ਜਪਿਆ ਹੈ। ਕਿਉਂਕਿ ਇਸੇ ਨਾਮ ਨੇ ਸਾਡਾ ਸਹਾਰਾ ਬਣਨਾ ਹੈ ਨਾ, ਇਹਦੇ ਤੋਂ ਇਲਾਵਾ ਸਾਡਾ ਹੋਰ ਕਿਸੇ ਨੇ ਸਹਾਰਾ ਨਹੀਂ ਬਣਨਾ। ਆਓ ਬੜੇ ਪਿਆਰ ਦੇ ਨਾਲ ਗੁਰੂ ਚਰਨਾਂ ਦੇ ਵਿੱਚ ਇੱਕ ਪਾਵਨ ਸ਼ਬਦ ਦੀ ਹਾਜ਼ਰੀ ਭਰੀਏ, ਜੋ ਪਾਤਸ਼ਾਹ ਜੀ ਬਚਨ ਕਰਦੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ, ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨਾ ਬਾਰ, ਬਾਰੂ ਭੀਤ ਬਨਾਈ ਰਚ ਪਚ ਰਹਿਤ ਨਹੀਂ ਦਿਨ ਚਾਰ, ਤੈਸੇ ਹੀ ਇਹ ਸੁਖ ਮਾਇਆ ਕੇ ਉਰਜਿਓ ਕਹਾਂ ਗਵਾਰ। ਇਹ ਸੰਸਾਰਕ ਧੰਦਿਆਂ ਵਿੱਚ ਖਚਤ ਹੋ ਕੇ ਅਸੀਂ ਰੱਬ ਨੂੰ ਭੁਲਾ ਬੈਠੇ ਆ।
ਕਿਉਂਕਿ ਗੁਰੂ ਪਿਆਰਿਓ, ਪਾਤਸ਼ਾਹ ਜੀ ਕਹਿੰਦੇ ਨੇ ਮਾਇਆ ਦੇ ਸੁੱਖ ਕੁਝ ਦਿਨਾਂ ਦੇ ਹੁੰਦੇ ਨੇ, ਇਹ ਦੁਨੀਆ ਤੱਕ ਹੀ ਸੀਮਿਤ ਰਹਿੰਦੇ ਨੇ। ਤਾਂ ਹੀ ਤੇ ਪਾਤਸ਼ਾਹ ਜੀ ਅੱਗੇ ਬਚਨ ਫਰਮਾ ਰਹੇ ਨੇ, ਅਜਹੂ ਸਮਝ ਕਛ ਬਿਗਰਿਓ ਨਾਹਨ ਭਜ ਲੈ ਨਾਮ ਮੁਰਾਰ। ਅਜੇ ਵੀ ਰੱਬ ਦੀ ਬੰਦਗੀ ਦੇ ਨਾਲ ਜੁੜ ਲੈ, ਜਿੰਨੇ ਤੇਰਾ ਭਲਾ ਕਰਨਾ। ਉਹ ਗੁਰੂ ਚਰਨਾਂ ਵਿੱਚ ਇੱਕ ਪਾਵਨ ਸ਼ਬਦ ਦੀ ਹਾਜ਼ਰੀ।